ਇਸ ਵਕਤ ਅਸੀਂ ਖੜੇ ਹਾਂ ਜੀ ਖੁੱਡੀ ਰੋਡ ਦੇ ਉੱਤੇ ਤੇ 10 ਲੱਖ ਬੀਮਾ ਯੋਜਨਾ ਦੀ ਜਿਹੜੀ ਅੱਜ ਸ਼ੁਰੂਆਤ ਕੀਤੀ ਗਈ ਹੈ ਤੇ ਆਮ ਲੋਕਾਂ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ। ਜੰਡੂ ਜੀ, ਤੁਸੀਂ ਜਿਵੇਂ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ ਸਰਕਾਰ ਦੀ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਹਾਂ ਕਿ ਇਹ ਯੋਜਨਾ ਹੈ ਕੀ, ਇਹਦੇ ਵਿੱਚ ਕੀ ਲਾਹੇ ਨੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇਸ਼ਵਿੰਦਰ ਸਿੰਘ ਜੰਡੂ, ਜ਼ਿਲ੍ਹਾ ਯੂਥ ਪ੍ਰਧਾਨ, ਆਮ ਆਦਮੀ ਪਾਰਟੀ ਬਰਨਾਲਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ ਸਿਹਤ ਬੀਮਾ ਯੋਜਨਾ ਚਲਾਈ ਗਈ ਹੈ, ਜਿਹਦੇ ਵਿੱਚ ਪੰਜਾਬ ਦੇ ਹਰ ਪਰਿਵਾਰ ਨੂੰ 10 ਲੱਖ ਰੁਪਏ ਦੇ ਸਿਹਤ ਬੀਮਾ ਦਿੱਤਾ ਗਿਆ ਹੈ। ਇਹਦੇ ਵਿੱਚ ਲਗਭਗ 2500 ਬਿਮਾਰੀਆਂ ਕਵਰ ਕੀਤੀਆਂ ਗਈਆਂ ਅਤੇ ਲਗਭਗ ਸਾਰੇ ਹੀ ਪੰਜਾਬ ਦੇ ਪ੍ਰਾਈਵੇਟ ਹਸਪਤਾਲ ਕਵਰ ਕੀਤੇ ਗਏ ਹੈ। ਪਹਿਲਾਂ ਤਾਂ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਮੂਹਰੇ ਕਿ ਪਰਮਾਤਮਾ ਕਿਸੇ ਨੂੰ ਕਦੇ ਕੋਈ ਔਖੀ ਘੜੀ ਨਾ ਦੇਖਣ ਦੇਵੇ, ਪਰ ਮੰਨ ਲਓ ਜੇ ਕਿਸੇ ਘਰੇ ਕੋਈ ਬਿਮਾਰੀ ਆ ਜਾਂਦੀ ਹੈ ਤਾਂ ਹੁਣ ਪੰਜਾਬ ਸਰਕਾਰ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੂਗੀ। ਤੇ ਇੱਕ ਗਰੀਬ, ਤੁਹਾਨੂੰ ਸਾਰਿਆਂ ਨੂੰ ਪਤਾ, ਜਦੋਂ ਇੱਕ ਗਰੀਬ ਦੇ ਘਰ ਬਿਮਾਰੀ ਆਉਂਦੀ ਹੈ ਤੇ ਉਹ ਤੇ ਜੇ 5 ਲੱਖ ਰੁਪਇਆ ਜਾਂ 6 ਲੱਖ ਰੁਪਇਆ ਖਰਚ ਹੁੰਦਾ ਹੈ ਤਾਂ ਉਹਦਾ ਸਾਰੀ ਉਮਰ ਗਰੀਬੀ ਨਾਲ ਲੱਕ ਟੁੱਟਿਆ ਰਹਿੰਦਾ ਹੈ। ਸੋ ਪੰਜਾਬ ਸਰਕਾਰ ਦੀ ਇਹ ਸਕੀਮ ਪੰਜਾਬ ਦੇ ਲੋਕਾਂ ਲਈ ਇੱਕ ਵਰਦਾਨ ਸਾਬਤ ਹੋਊ। ਇਹਦੇ 'ਚ ਹਰ ਵਰਗ ਕਵਰ ਕੀਤਾ ਗਿਆ, ਚਾਹੇ ਉਹ ਐਸਸੀ ਹੈ, ਬੀਸੀ ਹੈ, ਜਨਰਲ ਹੈ, ਚਾਹੇ ਅਮੀਰ ਹੈ, ਚਾਹੇ ਗਰੀਬ ਹੈ, ਪੰਜਾਬ ਦੇ ਹਰੇਕ ਨਿਵਾਸੀ ਨੂੰ ਇਸ ਯੋਜਨਾ ਵਿੱਚ ਕਵਰ ਕੀਤਾ ਗਿਆ।
ਜੇਕਰ ਗੱਲ ਕਰੀਏ ਇਸ ਯੋਜਨਾ ਦਾ ਬੰਦਾ ਲਾਹਾ ਕਿਵੇਂ ਲੈ ਸਕਦਾ, ਕਿੱਥੇ ਕਿੱਥੇ ਕੈਂਪ ਲੱਗ ਰਹੇ ਨੇ, ਅਗਲੀ ਕੀ ਪਲਾਨਿੰਗ ਹੈ?
ਇਸ ਯੋਜਨਾ ਦਾ ਲਾਹਾ ਲੈਣ ਲਈ ਪੂਰੇ ਪੰਜਾਬ 'ਚ ਪੰਜਾਬ ਪੱਧਰ ਤੇ ਸੀਐਸਸੀ ਸੈਂਟਰਾਂ ਦੇ ਬਾਹਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਕੈਂਪ ਲੱਗ ਰਹੇ ਆ, ਜਿਹਦੇ ਵਿੱਚ ਸਾਡੇ ਯੂਥ ਡਿਵੈਲਪਮੈਂਟ ਬੋਰਡ ਦੇ ਜਿਹੜੇ ਇੰਪੈਨਲਡ ਸਾਡੇ ਕਲੱਬ ਦੇ ਪ੍ਰਧਾਨ ਨੇ ਯੂਥ ਵਿੰਗ ਦੇ, ਉਹ ਇਹ ਕੈਂਪ ਲਗਾ ਰਹੇ ਆ, ਜਿਹ 'ਚ ਬਾਹਰ ਕੈਂਪ ਦੇ ਤੁਸੀਂ ਦੇਖ ਸਕਦੇ ਹੋ ਅਪੁਆਇੰਟਮੈਂਟ ਸਲਿੱਪ ਦਿੱਤੀ ਜਾਂਦੀ ਹੈ ਪਰਿਵਾਰ ਨੂੰ, ਨਾਲ ਹੀ ਸੀਐਸਸੀ ਸੈਂਟਰ ਹੈ, ਉੱਥੇ ਜਾ ਕੇ ਤੁਸੀਂ ਰਜਿਸਟਰ ਹੋ ਸਕਦੇ ਹੋ ਤੇ ਨਾਲ ਦੀ ਨਾਲ ਹੀ ਇਸ ਸਕੀਮ ਦਾ ਲਾਹਾ ਲੈ ਸਕਦੇ ਹੋ।
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ 10 ਲੱਖ ਰੁਪਏ ਬਹੁਤ ਹੁੰਦਾ ਗਾ, ਇਸ ਦੇ ਵਿੱਚ ਵੱਡੀਆਂ ਵੱਡੀਆਂ ਬਿਮਾਰੀਆਂ ਵੀ ਕਵਰ ਹੋ ਰਹੀਆਂ ਨੇ?
ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਵੇਂ ਆਪਾਂ ਇੱਥੇ ਇੱਕ ਦੌੜ ਲੱਗੀ ਹੋਈ ਹੈ ਪੰਜਾਬ 'ਚ, ਆਪਣੇ ਬੱਚੇ ਵਿਕਸਿਤ ਦੇਸ਼ਾਂ 'ਚ ਜਾਂਦੇ ਆ, ਤੁਸੀਂ ਆਪ ਵੀ ਬਾਹਰ ਜਾ ਕੇ ਆਏ ਹੋਵੋਗੇ। ਜਿਹੜਾ ਵੱਡਾ ਫਰਕ ਆ ਬਾਹਰਲੇ ਵਿਕਸਿਤ ਦੇਸ਼ਾਂ ਤੇ ਆਪਣੇ 'ਚ, ਉਹ ਇਹੀ ਹੈ ਕਿ ਉੱਥੇ ਸਿਹਤ ਸਹੂਲਤਾਂ ਚੰਗੀਆਂ ਤੇ ਫ੍ਰੀ ਨੇ। ਉਸੇ ਤਰਜ਼ ਤੇ ਮਾਨ ਸਰਕਾਰ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਕਿ ਸਾਰੇ ਪ੍ਰਾਈਵੇਟ ਹਸਪੀਟਲਾਂ ਨੂੰ ਕਵਰ ਕਰਕੇ ਕਿ ਇੱਕ ਗਰੀਬ ਇਨਸਾਨ ਵੀ ਇਹ ਗੱਲ ਦਾ ਹੱਕ ਰੱਖੇ ਕਿ ਉਹ ਚੰਗਾ ਆਪਦਾ ਇਲਾਜ ਕਰਾ ਸਕੇ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਜਲਦੀ ਤੋਂ ਜਲਦੀ ਇਹ ਸਿਹਤ ਬੀਮਾ ਯੋਜਨਾ ਦੇ ਅੰਡਰ ਰਜਿਸਟਰ ਕਰਵਾਓ ਤਾਂ ਜੋ ਤੁਸੀਂ ਇਸ ਸਕੀਮ ਦਾ ਲਾਹਾ ਲੈ ਸਕੋ।
ਕਿਵੇਂ ਦੇਖਦੇ ਹੋ ਕਿ ਪਹਿਲੀ ਵਾਰ ਹੋਇਆ ਸਰਕਾਰੀ ਹਸਪਤਾਲ ਦੇ ਨਾਲ ਨਾਲ ਪ੍ਰਾਈਵੇਟ ਹਸਪਤਾਲ ਵੀ ਪੈਨਲ ਚ ਲੈਤੇ ਗਏ ਨੇ? ਹਾਲਾਂਕਿ ਇਹ ਯੋਜਨਾ ਸੀ ਜਿਹੜੀ ਵੀ ਮੁਫਤ ਬੀਮੇ ਦੀ, ਇਹ ਪਹਿਲਾਂ ਪ੍ਰਾਈਵੇਟ ਬੀਮਾ ਤੇ ਮਿਲਦੀ ਸੀ, ਪਰ ਹੁਣ ਪਹਿਲੀ ਵਾਰ ਪ੍ਰਾਈਵੇਟ ਹਸਪਤਾਲ ਨੇ ਸਰਕਾਰੀ ਬੀਮਾ ਮਿਲ ਰਿਹਾ ਹੈਗਾ।
ਦੇਖੋ, ਪਹਿਲਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਚਾਹੇ ਉਹ ਸਰਕਾਰੀ ਹਸਪਤਾਲ ਸੀ, ਚਾਹੇ ਮੁਹੱਲਾ ਕਲੀਨਿਕ ਦਾ ਮਾਡਲ ਸੀ, ਸਿਹਤ ਤੇ ਕੰਮ ਕੀਤਾ ਹੈ। ਪਰ ਕਿਤੇ ਨਾ ਕਿਤੇ ਕਈ ਜਿਹੜੇ ਇਲਾਜ ਨੇ, ਉੱਥੇ ਪ੍ਰਾਈਵੇਟ ਹਸਪਤਾਲ ਦੀ ਲੋੜ ਪੈਂਦੀ ਹੈ। ਤਾਂ ਹੁਣ ਇਸੇ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਕਿ ਹਰ ਬੰਦਾ ਪ੍ਰਾਈਵੇਟ ਹਸਪਤਾਲ 'ਚ ਜਾ ਕੇ ਆਪਦਾ ਇਲਾਜ ਕਰਾ ਸਕੇ, ਜਦੋਂ ਉਹਦਾ ਇਲਾਜ ਹੁੰਦਾ ਹੋਵੇ, ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਉਹਦਾ ਇਲਾਜ ਤੱਕ ਧਿਆਨ ਹੋਵੇ, ਇਹ ਧਿਆਨ ਨਾ ਹੋਵੇ ਵੀ ਭਾਈ ਅਸੀਂ ਪੈਸੇ ਦਾ ਹੱਲ ਕਿੱਥੋਂ ਕਰੀਏ। ਉਹਦੇ ਪੈਸੇ ਦਾ ਹੱਲ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਕਰੂਗੀ, ਮਾਨ ਸਰਕਾਰ ਕਰੂਗੀ। ਉਹਦਾ ਧਿਆਨ ਆਪਦੇ ਪੇਸ਼ੈਂਟ ਦੇ ਇਲਾਜ ਵੱਲ ਹੋਊਗਾ।
ਕੀ ਕਹਿਣਾ ਚਾਹੁੰਦੇ ਹੋ? ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਪ੍ਰਾਈਵੇਟ ਹਸਪਤਾਲ ਪੈਨਲ 'ਚ ਲੈਤੇ ਨੇ। ਜੇ ਕਿਸੇ ਨੂੰ ਪਹਿਲਾਂ ਬਿਮਾਰੀ ਲੱਗ ਜਾਂਦੀ ਸੀ, ਉਹਨੂੰ ਡਰ ਹੁੰਦਾ ਸੀ ਕਿ ਜੇ ਹਸਪਤਾਲ ਵਗ ਗਏ ਲੱਖਾਂ ਦਾ ਖਰਚਾ ਆ ਜੂ, ਤੇ ਹੁਣ ਸਰਕਾਰ ਨੇ ਲੱਖਾਂ ਦਾ ਇਲਾਜ ਫ੍ਰੀ ਕਰਤਾ। ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਸਾਹਿਲ ਬਾਂਸਲ, ਹਲਕਾ ਯੂਥ ਇੰਚਾਰਜ, ਆਮ ਆਦਮੀ ਪਾਰਟੀ ਬਰਨਾਲਾ। ਇਹ ਜੋ ਸਿਹਤ ਤੇ ਸਰਕਾਰ ਨੇ ਹੈਲਥ ਇੰਸ਼ੋਰੈਂਸ ਕੱਢਿਆ, ਇਹ ਬਹੁਤ ਹੀ ਵਧੀਆ ਉਪਰਾਲਾ ਹੈ ਜੀ। ਚਾਹੇ ਬੰਦਾ ਅਮੀਰ ਹੈ, ਚਾਹੇ ਗਰੀਬ ਹੈ, ਚਾਹੇ ਮੀਡੀਅਮ ਫੈਮਿਲੀ ਤੋਂ ਹੈ, ਕਿਸੇ ਨੂੰ ਵੀ ਮੌਕੇ ਤੇ ਕੋਈ ਦਿੱਕਤ ਆਉਂਦੀ ਹੈ ਤਾਂ ਹਰ ਬੰਦੇ ਨੂੰ ਪੈਸੇ ਦਾ ਇੰਤਜ਼ਾਮ ਕਰਨ 'ਚ ਔਖਾ ਹੁੰਦਾ ਹੀ ਹੁੰਦਾ। ਕਿਸੇ ਕੋਲੇ ਐ ਨਹੀਂ ਹੁੰਦਾ ਵੀ ਸਾਈਡ ਤੇ ਪੈਸੇ ਧਰੇ ਪਏ ਨੇ। ਤੇ ਇਹਦੇ ਵਿੱਚ ਸਰਕਾਰ ਨੇ ਇੰਨਾ ਹੌਸਲਾ ਦੇਤਾ ਵੀ ਕੋਈ ਵੀ ਦਿੱਕਤ ਆਉਂਦੀ ਹੈ, ਜੇ ਬੰਦਾ ਹੌਸਪੀਟਲਾਈਜ਼ ਹੁੰਦਾ, ਉਹਨੂੰ ਪੈਸੇ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਕਿਸੇ ਵੀ ਹਸਪਤਾਲ 'ਚ ਚਲੇ ਜਾਓ, ਉੱਥੇ ਆਹ ਆਪਦਾ ਕਾਰਡ ਦਿਖਾਓ, ਕੋਈ ਪੈਸਾ ਨਹੀਂ, ਕੈਸ਼ਲੈਸ ਇੰਸ਼ੋਰੈਂਸ ਹੈ, ਤਾਂ ਉਹਨਾਂ ਤੇ ਪੈਸੇ ਦਾ ਬੋਝ ਨਹੀਂ ਪਊਗਾ। ਉਹਨਾਂ ਨੇ ਸਿਰਫ ਆਪਦਾ ਇਲਾਜ ਦੇਖਣਾ ਹੈਗਾ ਤੇ ਫੈਮਿਲੀ ਮੈਂਬਰ ਆਪਦਾ ਇਲਾਜ ਤੱਕ ਧਿਆਨ ਦੇਣ, ਪੈਸੇ ਦੀ ਕੋਈ ਦਿੱਕਤ ਨਾ ਹੋਵੇ। ਤੇ ਸਰਕਾਰ ਨੇ ਪੈਸੇ ਦੇਣੇ ਨੇਗੇ, ਬੰਦੇ ਨੂੰ ਕੋਈ ਪੈਸੇ ਦੀ ਕੋਈ ਟੈਨਸ਼ਨ ਨਹੀਂ ਹੋਣੀ।
ਪ੍ਰਵੀਨ ਜੀ, ਕਿਵੇਂ ਦੇਖਦੇ ਹੋ ਜਿਹੜੀ ਯੋਜਨਾ ਸ਼ੁਰੂ ਕੀਤੀ ਗਈ ਹੈ ਕਿ ਲੋਕਾਂ ਨੂੰ ਲੱਖਾਂ ਰੁਪਏ ਦੇ ਇਲਾਜ ਦਾ ਮੁਫਤ ਜਿਹੜਾ ਲਾਹਾ ਮਿਲ ਰਿਹਾ ਹੈਗਾ?
ਪਹਿਲਾਂ ਤਾਂ ਤੁਹਾਡੇ ਚੈਨਲ ਰਾਹੀਂ ਮੈਂ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਰਾਜਨੀਤੀਆਂ ਤਾਂ ਪਹਿਲਾਂ 70 ਸਾਲ ਦੀਆਂ ਬਹੁਤ ਹੋਈਆਂ ਜੀ, ਠੀਕ ਹੈ। ਇਹ ਪਹਿਲੀ ਵਾਰ ਹੋਇਆ ਕਿ ਸਾਡੇ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਜੀ, ਸਾਡੇ ਇਸ਼ਵਿੰਦਰ ਜੰਡੂ ਜੀ ਜ਼ਿਲ੍ਹਾ ਪ੍ਰਧਾਨ, ਜੋ ਥਾਂ ਥਾਂ ਤੇ ਕੈਂਪ ਲਗਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਵੀ ਇਹ ਜੋ ਪੰਜਾਬ ਸਰਕਾਰ ਨੇ 10 ਲੱਖ ਸਿਹਤ ਯੋਜਨਾ ਸਕੀਮ ਚਲਾਈ ਹੈ ਤੇ ਇਹਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਵਾਂਝਾ ਨਾ ਰਹਿ ਜੇ, ਤਾਂ ਉਹਨਾਂ ਨੂੰ 10 ਲੱਖ ਤੱਕ ਇਲਾਜ, ਇਹ ਸੋਚਣਾ ਨਾ ਪਵੇ ਵੀ ਸਾਡਾ ਪੇਸ਼ੈਂਟ ਅੱਜ ਬਿਮਾਰ ਹੈ ਤਾਂ ਇਹਦੇ ਲਈ ਪੈਸਾ ਕਿੱਥੋਂ ਲਿਆਈਏ। ਇਹ ਸਾਡੇ ਮਾਨਯੋਗ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡਾ ਕੰਮ ਕੀਤਾ ਹੈ। ਕੋਈ ਆਮ ਘਰਾਂ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾਈ ਦਾ ਟਾਈਮ ਹੈ, ਹਰ ਇੱਕ ਬੰਦੇ ਬਹੁਤ ਜੂਝ ਰਿਹਾ ਪੈਸੇ ਕਰਨੇ, ਉਹਨੂੰ ਇਲਾਜ ਕਰਾਉਣ ਲਈ ਕਈ ਬਹੁਤ ਪਹਿਲਾਂ ਮੌਤਾਂ ਹੋਈਆਂ ਨੇ, ਠੀਕ ਹੈ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਪਹਿਲੀ ਸਰਕਾਰ ਹੈ ਇਹ ਜਿਹਨੇ ਹਰ ਇੱਕ ਆਮ ਘਰ ਲਈ ਸੋਚਿਆ ਤੇ 2500 ਬਿਮਾਰੀਆਂ ਜੋ ਸਾਡੇ ਇਸ਼ਵਿੰਦਰ ਜੰਡੂ ਪ੍ਰਧਾਨ ਜੀ ਨੇ ਦੱਸਿਆ ਤੇ 2500 ਬਿਮਾਰੀਆਂ ਦੇ ਵਿੱਚ ਕਵਰ ਕੀਤੀਆਂ ਨੇ ਤੇ ਪ੍ਰਾਈਵੇਟ ਜੋ ਹਸਪਤਾਲ ਨੇ ਉਹ ਵਿੱਚ ਕਵਰ ਕੀਤੇ ਨੇ। ਤਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਤੇ ਇੰਨਾ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।